ਤਸਵੀਰਾਂ ਹਨ ਕਲਾਨੌਰ ਦੀਆਂ, ਜਿੱਥੇ ਚੋਰਾਂ ਵੱਲੋਂ ਇੱਕੋ ਰਾਤ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਭਾਵੇਂ ਕਿ ਇੱਕ ਦੁਕਾਨਦਾਰ ਵੱਲੋਂ ਮੌਕੇ ਤੇ ਪੁੱਜ ਕੇ ਆਪਣਾ ਬਚਾਅ ਕਰ ਲਿਆ ਗਿਆ, ਪਰ ਦੂਸਰੀ ਆਟੋਮੋਬਾਈਲ ਵਾਲੀ ਦੁਕਾਨ ਤੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਹੋ ਗਿਆ ਹੈ। ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ ਕਿ ਉਹ ਰਾਤ ਸਮੇਂ ਪੈਟਰੋਲਿੰਗ ਵਧਾਉਣ, ਤਾਂ ਜੋ ਉਹਨਾਂ ਦੇ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ। ਚੋਰੀ ਦੀ ਘਟਨਾ ਸੰਬੰਧੀ ਇੱਕ ਦੁਕਾਨ ਤੇ ਸੀਸੀਟੀਵੀ ਕੈਮਰੇ ਵਿੱਚ ਚੋਰ ਕੈਦ ਹੋ ਚੁੱਕੇ ਹਨ ਅਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਲਦੀ ਹੀ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ ਅਤੇ ਦੁਕਾਨਦਾਰਾਂ ਨੂੰ ਇਨਸਾਫ ਦਿਵਾਇਆ ਜਾਵੇਗਾ।
ਇੱਕ ਤੁੱਕੇ ਦੀ ਕਾਰਵਾਈ ਨਹੀਂ ਹੋਈ। ਆਹ ਬੰਦਾ ਖੋਹਦਾ, ਸਾਰੀ ਪੰਚਾਇਤ ਬਹਿ ਕੇ ਕਹਿ ਕੇ ਆਇਆ ਵੀ ਵੱਧ ਪ੍ਰੂਫ ਆ, ਬੰਦੇ ਵੀ ਦੱਸਦੇ, ਬਾਈ ਨੇਮ ਦੱਸੇ ਹਨ। ਕੋਈ ਕਾਰਵਾਈ ਨਹੀਂ ਕਰਦਾ ਕੋਈ ਪਿੱਛੋਂ। ਜਦੋਂ ਕੋਈ ਡੰਡਾ ਮਿਲਿਆ ਤਾਂ ਓਨਾ ਚਿਰ ਹੀ ਸਾਰੇ ਤਰਲੇ ਮਾਰਦੇ ਨੇ।
ਮੇਰਾ ਨਾਮ ਵਰਿੰਦਰ ਕੁਮਾਰ ਆ, ਮੇਰੀ ਇਹ ਬਿਜਲੀ ਦੁਕਾਨ ਆ। ਮਿਤੀ 13 ਜਿਹੜੀ ਲੰਘੀ ਆ ਪਹਿਲੀ ਲੋਹੜੀ ਵਾਲੇ ਦਿਨ, ਉਦਣ ਵੀ ਰਾਤ ਨੂੰ ਇਸ ਦੁਕਾਨ ਦੇ ਉੱਤੇ ਚੋਰੀ ਹੋਈ ਆ, ਪੁੱਛ ਹੋਈ ਆ। ਉਦਣ ਉਹਨਾਂ ਕੋਲ ਇਹ ਦੁਕਾਨ ਦਾ ਸ਼ਟਰ ਨਹੀਂ ਟੁੱਟਾ। ਆਪਾਂ 112 ਨੰਬਰ ਤੇ ਕੰਪਲੇਂਟ ਪਾ ਕੇ ਤੇ ਇਹਦੀ ਜਿਹੜੀ ਕੀਤੀ, ਕੰਪਲੇਂਟ ਕੀਤੀ। 13 ਤਰੀਕ ਨੂੰ ਮੇਰੇ ਕੋਲ ਸਬ ਇੰਸਪੈਕਟਰ ਸਾਹਿਬ ਆਏ ਨੇ ਤੇ ਉਹ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਹੈ। ਤੇ ਆਪਾਂ ਇੱਕ ਦਰਖਾਸਤ 15 ਤਰੀਕ ਨੂੰ ਦੁਬਾਰਾ ਥਾਣੇ ਫੇਰ ਦੇ ਕੇ ਆਏ ਆ। ਮੈਂ ਉਹਨਾਂ ਕੋਲ ਇੱਕ ਕਾਪੀ ਮੰਗੀ ਵੀ ਕਾਪੀ ਦੇ ਦਿਓ, ਕਹਿੰਦੇ ਵੀ ਇਹ ਸਰਕਾਰੀ ਕਾਗਜ਼ਾਂ ਤੇ ਹੀ ਸਾਈਨ ਕਰ ਸਕਦੇ, ਇਹਦੀ ਕਾਪੀ ਨਹੀਂ ਦੇ ਸਕਦੇ। ਉਹਦੀ ਇੱਕ ਕਾਪੀ ਉਸ ਤਰ੍ਹਾਂ ਮੇਰੇ ਕੋਲ ਵੀ ਪਈ ਆ। ਅੱਜ ਮਿਤੀ 26 ਤਰੀਕ ਨੂੰ ਰਾਤ ਨੂੰ ਮੈਨੂੰ ਪਿਛਲੇ ਪਾਸੋਂ ਫੋਨ ਆਇਆ ਵੀ ਤੁਹਾਡੀ ਦੁਕਾਨ ਜਿਹੜੀ ਉਹਦੇ ਜਿੰਦਰੇ ਭੱਜੇ ਨੇ ਤੇ ਸਮਾਨ ਖੜਨ ਡੇ ਨੇ ਬੰਦੇ। ਆਪਾਂ ਪਿਓ ਪੁੱਤ ਘਰੋਂ ਆਏ ਆ, ਆਣ ਕੇ ਵੇਖਿਆ ਤੇ ਸਾਡਾ ਸਮਾਨ ਖਿੱਲਿਆ, ਉਹਦਾ ਲਲਕਾਰਾ ਮਾਰਤਾ ਕਿਤੇ ਪਿਛਲੇ ਬੰਦਿਆਂ ਨੇ ਤੇ ਬੰਦੇ ਦੌੜ ਗਏ, ਬੰਦੇ ਸਮਾਨ ਛੱਡ ਕੇ ਦੌੜ ਗਏ ਨੇ। ਸਾਡਾ ਸ਼ਟਰ ਟੁੱਟਾ ਵਾ। ਅਸੀਂ ਉਦਣ ਵੀ ਸਬ ਇੰਸਪੈਕਟਰ ਨੂੰ ਇੰਨੀ ਗੱਲਬਾਤ ਕੀਤੀ ਸੀ ਵੀ ਇੱਧਰ ਪੈਟਰੋਲਿੰਗ ਵਧਾਈ ਜਾਏ, ਸਾਡੇ ਮਗਰਲੇ ਪਾਸੇ ਬਹੁਤ ਗੰਦ ਪਿਆ, ਬਹੁਤ ਅਮਲੀ ਆ। ਔਰ ਪਰ ਇਹ ਜਿਹੜੇ ਚੋਰ ਆਏ ਨੇ, ਸ਼ਾਤਰ ਚੋਰ ਨੇ, ਇਹਨਾਂ ਬਕਾਇਦਾ ਜੈਕ ਨਾਲ ਲਿਆਂਦਾ ਵਾ, ਸਭ ਕੁਝ ਨਾਲ ਲਿਆਂਦਾ ਵਾ। ਬਾਕੀ ਕਲਾਨੌਰ ਦੀ ਪੁਲਿਸ ਕਹਿ ਰਹੀ ਆ ਵੀ ਸਾਡੇ ਕੋਲ ਬੰਦੇ ਹੀ ਹੈ ਨਹੀਂ ਆ, ਪੁਲਿਸ ਹੀ ਹੈ ਨਹੀਂ ਆ। ਆਪਾਂ ਨੂੰ ਕਹਿੰਦੇ ਸਾਨੂੰ ਲਿਖ ਕੇ ਦੇ ਦਿਓ, ਫਿਰ ਅਸੀਂ ਆਪਣੀਆਂ ਦੁਕਾਨਾਂ ਦੀ ਰਾਖੀ ਆਪ ਕਰ ਲੈਂਦੇ ਆ, ਤੁਹਾਡੀ ਤੇ ਜ਼ਰੂਰਤ ਹੀ ਹੈ ਨਹੀਂ ਫਿਰ ਸਾਨੂੰ। ਤੇ ਸਾਡੀ ਇਹੋ ਹੀ ਕਾਰਵਾਈ ਪ੍ਰਸ਼ਾਸਨ ਕੋਲ ਸਾਡੀ ਬੇਨਤੀ ਆ ਵੀ ਇਹ ਤੇ ਮਤਲਬ ਅਮਲ ਲਿਆਂਦਾ ਜਾਏ ਕਿ ਰਾਤ ਨੂੰ ਪੈਟਰੋਲਿੰਗ ਵਧਾਈ ਜਾਏ, ਸਾਡੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਏ। ਜੇ ਪੁਲਿਸ ਨੇ ਸੁਰੱਖਿਆ ਨਹੀਂ ਕਰਨੀ ਤੇ ਕਿਹਨੇ ਕਰਨੀ ਆ?
ਨੁਕਸਾਨ ਹੋਇਆ?
ਨੁਕਸਾਨ ਸਾਡਾ ਜਿਹੜਾ ਸਮਾਨ ਹੈ, ਜਿਹੜਾ ਅਸੀਂ ਬਰਾਮਦ ਕਰ ਲਿਆ ਵਾ, ਬੰਦਿਆਂ ਮਗਰ ਦੌੜ ਕੇ ਫੜ ਕੇ ਲੈਣ ਦਾ ਸਮਾਨ, ਬੰਦੇ ਨਹੀਂ ਸਾਡੇ ਕਾਬੂ ਆਏ। ਪਰ ਬੇਨਤੀ ਇਹ ਕਿ ਇਹਨਾਂ ਦਾ ਜਿਹੜਾ ਰਵੱਈਆ ਜਿਹੜਾ ਪੁਲਿਸ ਦਾ ਜਿਹੜਾ ਬਹੁਤ ਮਾੜਾ ਵਾ ਸਾਡੇ ਪ੍ਰਤੀ ਜੀ।
ਹੁਣ ਪੁਲਿਸ ਤੁਹਾਨੂੰ ਆਈ ਕੀ ਕਹਿ ਰਹੀ ਹੈ?
ਸਾਡੇ ਨਾਲ ਇੱਕ ਇੰਸਪੈਕਟਰ ਜਿਹੜਾ ਉਹ ਆਣ ਕੇ ਤੇ ਤੂੰ ਤੂੰ ਮੈਂ ਮੈਂ ਕਰ ਰਿਹਾ ਵੀ ਤੂੰ ਮੇਰੇ ਨਾਲ ਕਪੱਤ ਕਰਨ ਡਿਆ। ਜਿਹਦੇ ਦੋ ਵਾਰੀ ਦੁਕਾਨ 'ਚ ਚੋਰੀ ਹੋਈ, ਉਹਨੇ ਦੱਸੋ ਕੀ ਕਰਨਾ ਵਾ ਇਹਨਾਂ ਨਾਲ? ਇਹ ਫੇਰ ਆਣ ਕੇ ਕਹਿ ਰਿਹਾ ਸਾਡੇ ਕੋਲ ਪੁਲਿਸ ਹੈ ਨਹੀਂ ਹੈ।
ਦੋ ਵਾਰੀ ਇਹਨੇ ਕਿਹਾ ਤਾਂ ਸਾਡੇ ਕੋਲ ਪੁਲਿਸ ਹੈ ਨਹੀਂ ਹੈ। ਜੇ ਪੁਲਿਸ ਇਹਨਾਂ ਕੋਲ ਹੈ ਨਹੀਂ ਤੇ ਫਿਰ ਇਹ ਕਰਨ ਕੀ ਡੇ ਨੇ? ਆਪਣੇ ਘਰਾਂ ਨੂੰ ਜਾਣ, ਫਿਰ ਥਾਣਾ ਬੰਦ ਕਰਨ ਕਲਾਨੌਰ ਦਾ ਫਿਰ।
ਸਰ, ਨਾਲ ਉਹ ਕਹਿੰਦੇ ਨੇ ਕਿ ਤੁਹਾਨੂੰ ਕਿਹੜੀ ਗੋਲੀ ਮਾਰ ਗਏ?
ਤੁਹਾਨੂੰ ਕਿਹੜੀ ਕਹਿੰਦੇ, ਤੁਹਾਡਾ ਨੁਕਸਾਨ ਤੇ ਨਹੀਂ ਹੋਇਆ। ਇਹਦਾ ਮਤਲਬ ਜੇ ਸਾਡਾ ਕੋਈ ਨੁਕਸਾਨ ਹੋ ਜੇ ਜਾਂ ਅਸੀਂ ਮਰ ਜਾਈਏ ਤੇ ਫੇਰ ਆਉਣਗੇ ਬਾਅਦ ਚ।
ਕਾਰਵਾਈ ਕਰਨੀ।
ਇਹ ਆਣ ਕੇ ਕਹਿੰਦੇ ਤੁਹਾਡਾ ਨੁਕਸਾਨ ਤੇ ਨਹੀਂ ਹੋਇਆ, ਤੁਹਾਡਾ ਬਚਾਅ।
ਕੀ ਨਾਮ ਜੀ ਆਪਣਾ?
ਨਾ ਦਲਵੀਰ ਚੰਦ ਭਾਈ।
ਤੇ ਕੀ ਵਾਕਿਆ ਹੋਇਆ ਜੀ?
ਵਾਕਿਆ ਸਰ, ਰਾਤ ਨੂੰ ਸ਼ਟਰ ਟੁੱਟ ਗਿਆ ਦੁਕਾਨ ਦਾ। ਮੈਂ ਅੰਦਰ ਦੇਖਿਆ, ਮੈਂ ਅੰਦਰ ਸਮਾਨ ਕਾਫੀ, ਕਲੱਚ ਪਟਾਂ ਵਗੈਰਾ ਜੋ ਵੀ ਸਮਾਨ ਅੰਦਰੋਂ ਸਾਰਾ ਚੋਰੀ ਆ। ਉਹ ਤੇ ਤੇਲ ਹੋ ਗਿਆ ਅੰਦਰ, ਮਗਰੈਲ ਵਗੈਰਾ ਉਹ ਵੀ ਅੰਦਰ ਹੈ ਨਹੀਂ ਗਾ। ਨਿੱਕਾ ਮੋਟਾ ਸਮਾਨ ਸਾਰਾ ਕਿੰਨਾ ਅੰਦਰ ਪਿਆ ਸੀ, ਉਹ ਵੀ ਸਾਰਾ ਗਾਇਬ ਹੋ ਗਿਆ ਕਿੰਨਾ।
ਪਰ ਉਹ ਆਪਣਾ ਪੁਲਿਸ ਵਾਲੇ ਆਏ ਕੋਈ ਜੀ?
ਹਾਂਜੀ, ਸਵੇਰੇ ਆਏ ਜੀ ਸਵਤੇ, ਉਹ ਕਰਕੇ ਵੇਖ ਗਏ ਆ, ਬਾਈ ਦਾ ਮੌਕਾ ਵੇਖ ਗਏ ਆ। ਉਹ ਸ਼ਟਰ ਖੁੱਲਾ ਵੇਖ ਕੇ ਗਏ, ਅੱਧਾ ਟੁੱਟਾ ਵੇਖ ਕੇ ਗਏ ਸ਼ਟਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਈ, ਘੱਟੋ ਘੱਟ 2-2.5 ਲੱਖ ਦਾ ਸਮਾਨ ਲੈ ਗਏ ਬੰਦੇ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਾਰਾ ਇਹੀ ਆ ਵੀ ਸਾਨੂੰ ਪਤਾ ਲੱਗਿਆ ਜਿਹਦਾ ਬੰਦੇ ਕਿਹੜੇ ਆ ਜਾਂ ਕੌਣ ਨਹੀਂ, ਠੀਕ ਨਹੀਂ। ਹਾਂਜੀ, ਨੁਕਸਾਨ ਤੇ ਤੁਹਾਨੂੰ ਪਤਾ ਮਾੜੇ ਬੰਦੇ ਟਾਈਮ ਪਾਸ ਹੀ ਮਾਂ ਕਰੀਦਾ ਜੀ। ਹਾਂਜੀ।